ਸੰਗਰੂਰ ਚ ਪਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਪ੍ਰਦਰਸ਼ਨ ਤੋਂ ਪਹਿਲਾਂ ਹਰ ਚੌਕ ਚ ਭਾਰੀ ਪੁਲਿਸ ਬਲ ਤਾਇਨਾਤ ਕਿਸਾਨਾਂ ਤੇ ਰਾਜਨੀਤਿਕ ਜਥੇਬੰਦੀਆਂ ਵੱਲੋਂ ਅੱਜ ਮੁੱਖ ਮੰਤਰੀ ਘਰ ਅੱਗੇ ਕੀਤਾ ਜਾਣਾ ਸੀ ਪ੍ਰਦਰਸ਼ਨ ਜਿਸ ਦੇ ਵਿੱਚ ਜਸਕਰਨ ਸਿੰਘ ਕਹਾਂ ਸਿੰਘਾ ਵਾਲਾ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਤਸਵੀਰਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜ਼ਿਲ੍ਹੇ ਸੰਗਰੂਰ ਦੀਆਂ ਨੇ ਜਿੱਥੇ ਅੱਜ ਪਾਨਾ ਸਿੱਧੂ ਦੀ ਹਾਈ ਨੂੰ ਲੈ ਕੇ ਕੁਝ ਜਥੇਬੰਦੀਆਂ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਘੇਰਾਓ ਕਰਨਾ ਸੀ ਜਿਸ ਤੋਂ ਪਹਿਲਾਂ ਹੀ ਸੰਗਰੂਰ ਪੁਲਿਸ ਵੱਲੋਂ ਕੁਝ ਲੋਕਾਂ ਨੂੰ ਘਰ ਵਿੱਚ ਹੀ ਨਜ਼ਰਬੰਦ ਕਰ ਲਿਆ ਤੇ ਸੰਗਰੂਰ ਅੱਜ ਦੇ ਦਿਨ ਪੂਰੀ ਸ਼ੋਣੀ ਵਿੱਚ ਤਬਦੀਲ ਨਜ਼ਰ ਆ ਰਿਹਾ ਹੈ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਵੱਡੀ ਗਿਣਤੀ ਵਿੱਚ ਪੁਲਿਸ ਪਾਰਟੀ ਨੂੰ ਸੰਗਰੂਰ ਵਿੱਚ ਤਾਇਨਾਤ ਕੀਤਾ ਗਿਆ ਹੈ ਇਹ ਤਸਵੀਰਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦੇ ਬਾਹਰ ਦੀਆਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਤੱਕ ਰੋਜ਼ ਪ੍ਰਦਰਸ਼ਨ ਤੋਂ ਪਹਿਲਾਂ ਇਸ ਸੰਗਰੂਰ ਨੂੰ ਛੋਣੇ ਵਿੱਚ ਤਬਦੀਲ ਕਰ ਲਿਆ ਗਿਆ ਹਰਗੀ ਸਰਕਾਰ ਜੀ ਅੱਜ ਕਿੱਥੇ ਖੜੇ ਹੋਗੇ ਤੇ ਕਿਵੇਂ ਦੇਖਦੇ ਹੋ ਕਿ ਜਿਹੜਾ ਬਾਲ ਦਿੱਤੀ ਤੇ ਗਵੰਤ ਮੰਦਰੀ ਦੀ ਕੋਠੀ ਦੇ ਕੋਲੇ ਆ ਗਿਆ ਕਿ ਨਾਕਾ ਲੱਗਿਆ ਮੈਂ ਉੱਥੇ ਪਹੁੰਚ ਗਿਆ ਕਿਸੇ ਢੰਗ ਦੇ ਨਾਲ ਜਿਵੇਂ ਮਰਜ਼ੀ ਪਹੁੰਚਿਆ ਮੈਂ ਪਹੁੰਚ ਗਿਆ ਤੇ ਸਰਕਾਰ ਹਰਗੀ ਆ ਭਾਨਾ ਸਿੱਧੂ ਜਿੱਤ ਗਿਆ ਇਹ ਸੋਚ ਦਿੱਤੀ ਗਈ ਹੈ ਜਦੋਂ ਬੰਦਾ ਕਿਸੇ ਨੂੰ ਜਿਹੜਾ ਟੀਚਰ ਹੁੰਦਾ ਨਾ ਜਿਹੜੇ ਟੀਚਰ ਨੂੰ ਪੜਾਉਣਾ ਨਾ ਹੋਵੇ ਆਵੇ ਨਾ ਬੱਚਿਆਂ ਨੂੰ ਪੜਦਾ ਹੁੰਦਾ ਤੇ ਜਿਹੜੇ ਬੰਦੇ ਨੂੰ ਗੱਲ ਟੇਬਲ ਤੇ ਨਾ ਵੀ ਰੌਲਾ ਪਾ ਕੇ ਭੱਜ ਜਾਂਦਾ ਜਿਹੜੇ ਸੀਐਮ ਨੂੰ ਟੇਬਲ ਤੇ ਗੱਲ ਨਾ ਕਰਨੀ ਆਵੇ ਜਿਹੜਾ ਲੋਕਾਂ ਦਾ ਨੁਮਾਇੰਦਾ ਸੀ ਤੇ ਉਹ ਕੋਠੀ ਚੋਂ ਵੀ ਭੱਜ ਜਾਵੇ ਤੇ ਉਹ ਬੰਦਿਆਂ ਨੂੰ ਫੜਾਈ ਵੀ ਜਾਵੇ ਟੇਬਲ ਤੇ ਗੱਲ ਆ ਉਹਦਾ ਮਤਲਬ ਇਤਿਹਾਸ ਆਮ ਲਾ ਲਓ ਵੇਖੋ ਰਾਜ ਭਾਗ ਹੁੰਦੇ ਜਾਂਦੇ ਰਹਿੰਦੇ ਆ ਜਗਰੀਏ ਦਾ ਰਾਜ ਰਿਆ ਇੰਦਰਾ ਦਾ ਰਾਜ ਰਿਆ ਔਰ ਬਾਦਲ ਦਾ ਰਾਜ ਰਿਆ ਕਿੱਥੇ ਆ ਕੈਪਟਨ ਦਾ ਰਾਜ ਰਿਆ ਸੋ ਸਾਰੇ ਗਏ ਇਸ ਕਰਕੇ ਸੰਗਰੂਰ ਕੋਠੀ ਦਾ ਘਰੋਂ ਕਿਤੇ ਇੱਥੇ ਸੀਐਮ ਹੁੰਦੇ ਨਹੀਂ ਜੋ ਸੀਐਮ ਦਾ ਨਾ ਹੋਵੇ ਜੀ ਨਾ ਹੋਵੇ ਹੁਣ ਸੀਐਮ ਕਿਹੜਾ ਉੱਥੇ ਹੁੰਦਾ ਸੀਐਮ ਕਿਹੜਾ ਹੁੰਦਾ ਇਹ ਸਾਡਾ ਡਮੌਲਕ ਕੁੱਠੀ ਆ ਜਦਾਂ ਤੁਸੀਂ ਚੱਕ ਲੋ ਰਹਿ ਸਕਦੇ ਹੋ ਲਿਖੋ ਹੀ ਨਾ ਹੁਣ ਅਗਲਾ ਕੀ ਤੁਹਾਡੇ ਵੱਲੋਂ ਕਦਮ ਆ ਅਗਲਾ ਜੀ ਸਾਰੇ ਜਥੇਬੰਦੀਆਂ ਜਿਹਨੇ ਕਿਸਾਨ ਸਾਰੇ ਜੱਸੀ ਬੈਠੇ ਇਕੱਠੇ ਆ ਸਾਰੇ ਬੈਠੇ ਜੋ ਪ੍ਰੋਗਰਾਮ ਹੁਣ ਕਰਾਂਗੇ ਪਰ ਅਸੀਂ ਕਹਿੰਦੇ ਹਾਂ ਰਿਆ ਕਰਦੇ ਹੁਣ ਕਿੱਥੇ ਜਾ ਰਹੇ ਹਾਂ ਕਿੱਥੇ ਨਹੀਂ ਹੁਣ ਕਿੱਥੇ ਜਾ ਰਹੇ ਹਾਂ ਹੁਣ ਲੀਡਰਾਂ ਨਾਲ ਪੁੱਛੋ ਕਿੱਥੇ ਮੈਂ ਤਾਂ ਪਹੁੰਚ ਗਿਆ ਜੀ ਉਹ ਲੀਡਰਾਂ ਨਾਲ ਪੁੱਛੋ ਹੋ ਰਹੀ ਆ ਤੇ ਸਾਨੂੰ ਫੜ ਕੇ ਲੈ ਜਾ ਰਹੇ ਕਿੱਥੇ ਲੈ ਜਾ ਰਹੇ ਅਸੀਂ ਪਹੁੰਚ ਗਏ ਆ ਆਪਦੇ ਮਿਸ਼ਨ ਤੇ ਪਹੁੰਚ ਗਏ ਮੈਂ ਰਾਤ ਸੁਗਰੂਰ ਚ ਲੁੱਕ ਰਿਹਾ ਪਿਆ ਸੀ ਗੱਡੀ ਚ ਨਹੀਂ ਰਾਤ ਕਿਸੇ ਥਾਂ